ਦੋ ਚੀਜ਼ਾਂ ਤੇ ਬਾਦਲ ਪਰਿਵਾਰ ਹਮੇਸ਼ਾ ਵੋਟਾਂ ਮੰਗਦਾ ਰਿਹਾ ਹੈ, ਇੱਕ ਪੰਥ ਦੇ ਨਾਮ ਤੇ ਤੇ ਇੱਕ ਹਮੇਸ਼ਾ ਉਹ ਇਹ ਕਹਿੰਦੇ ਰਹੇ ਆ ਕਿ ਅਸੀਂ ਕਿਸਾਨੀ ਦੇ ਸਭ ਤੋਂ ਵੱਡੇ ਰਖਵਾਲੇ ਹਾਂ। ਤੇ ਜਦੋਂ ਬਾਦਲਾਂ ਦਾ ਰਾਜ ਸੀ ਸਾਡੇ ਸੂਬੇ ਦੇ ਅੰਦਰ, ਮੁੱਖ ਮੰਤਰੀ ਸਨ ਪ੍ਰਕਾਸ਼ ਸਿੰਘ ਬਾਦਲ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਜਦ ਮੁੱਖ ਮੰਤਰੀ ਰਹੇ, ਤਾਂ ਜੋ ਸਾਡੇ ਗੁਰੂ ਸਾਹਿਬਾਨ ਨਾਲ ਹੋਇਆ, ਜੋ ਬੇਅਦਬੀਆਂ ਹੋਈਆਂ ਉਹਨਾਂ ਦੇ ਰਾਜ ਵੇਲੇ, ਉਹ ਭੁੱਲਣ ਲਾਇਕ ਗੱਲ ਨਹੀਂ ਗੀ ਭਾਈ। ਉਹਨੂੰ ਯਾਦ ਰੱਖਿਆ ਜੇ ਆਉਣ ਵਾਲੀਆਂ ਚੋਣਾਂ ਦੇ ਵਿੱਚ। ਇਹਨਾਂ ਤੇ, ਇਸ ਪਰਿਵਾਰ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬ ਨਾਲ ਬੇਅਦਬੀ ਕਰਾਉਣ ਵਾਲਾ ਵੀ ਇਹ ਪਰਿਵਾਰ ਹੈ ਤੇ ਕਾਲੇ ਕਾਨੂੰਨ ਲੈ ਕੇ ਆਉਣ ਵਾਲਾ ਵੀ ਇਹ ਪਰਿਵਾਰ ਹੈ। ਪੰਜਾਬ ਦੇ ਬਹੁਤ ਵੱਡੇ ਦੁਸ਼ਮਣ ਹੈ ਇਹ ਲੋਕ, ਇਹਨਾਂ ਨੂੰ ਇੱਥੋਂ ਕੱਢਣ ਦੀ ਲੋੜ ਹੈ। ਅੱਜ ਬੀਬੀ ਬਾਦਲ ਵੀ ਤੁਹਾਡੇ ਕੋਲ ਭਾਈ ਵੋਟਾਂ ਲੈਣ ਆਉਣਗੇ। ਜਿਨ੍ਹਾਂ ਨੇ ਇਹਨਾਂ ਕਾਲੇ ਕਾਨੂੰਨਾਂ ਤੇ ਸਾਈਨ ਕੀਤਾ, ਤੁਹਾਡੇ ਕੋਲ ਉਹ ਵੀ ਵੋਟਾਂ ਲੈਣ ਆਉਣਗੇ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਅੱਜ ਸਮਾਂ ਉਹਨਾਂ ਤੋਂ ਜਵਾਬ ਮੰਗਣ ਦਾ। ਇਹ ਨਾ ਹੋਵੇ ਕਿ ਇੱਥੇ ਬੀਬਾ ਬਾਦਲ ਵੋਟ ਮੰਗਣ ਆ ਜਾਏ ਤੇ ਤੁਸੀਂ ਕਹੋ ਕਿ ਕੋਈ ਨਹੀਂ, ਇਸ ਵਾਰੀ ਫੇਰ ਸਹੀ, ਕੋਈ ਨਹੀਂ, ਇਸ ਵਾਰੀ ਵੀ ਇਹਨੂੰ ਵਿਚਾਰੀ। ਮੈਂ
ਲਾਂਭਾ ਵੀ ਦੇ ਕੇ ਗਿਆ ਵੀ ਮੈਨੂੰ ਵੜਨ ਨਹੀਂ ਦਿੱਤਾ।
ਕਿੰਨਿਆਂ ਨੇ ਝਾੜੂ ਵਾਲਿਆਂ ਦੇ ਮਗਰ ਲੱਗ ਕੇ ਹਜ਼ਾਰ ਰੁਪਏ ਦਾ ਜਿਨ੍ਹਾਂ ਨੇ ਝਾਂਸਾ ਦਿੱਤਾ ਸੀ ਭਾਈ, ਕਿੰਨਿਆਂ ਨੇ ਵੋਟ ਭੁਗਤਾਈ ਸੀ ਉਧਰ, ਜਿਨ੍ਹਾਂ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਦਾ ਝਾਂਸਾ? ਬੜੇ ਨਵੇਂ ਪਰਖ ਕੇ ਵੇਖ ਲਏ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਵੇਖ ਲਈ। ਔਰ ਜੋ ਕਤਲੇਆਮ ਅਸੀਂ ਦਿਨ ਦਿਹਾੜੇ ਪੰਜਾਬ ਦੇ ਵਿੱਚ ਹੁੰਦਾ ਵੇਖ ਰਹੇ ਹਾਂ, ਜੋ ਸਿੱਧੂ ਮੂਸੇਵਾਲੇ ਦਾ ਆਪਾਂ ਕਤਲ ਵੇਖਿਆ, ਸਾਰੇ ਹੀ ਜਾਣਦੇ ਆਪਾਂ, ਕੋਈ ਲੁਕੀ ਨਹੀਂ ਆਪਣੇ ਤੋਂ ਗੱਲ। ਕਤਲ ਹੋ ਜਾਂਦਾ ਹੈ ਤੇ ਅੱਜ ਤਾਈਂ ਮੂਸੇਵਾਲਾ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਲਟਾ ਇਨਸਾਫ ਤਾਂ ਇਹਨਾਂ ਨੇ ਕੀ ਦੇਣਾ ਸੀ ਕਿ ਜੇ ਜੇ ਅੱਜ ਉਹਨਾਂ ਦੇ ਜੇ ਅੱਜ ਉਹਨਾਂ ਦੇ ਘਰੇ ਮੁੰਡੇ ਨੇ ਜਨਮ ਲਿਆ ਹੈ, ਤਾਂ ਭਾਈ ਮੈਂ ਤੁਹਾਨੂੰ ਇਹ ਕਹਿਣਾ ਚਾਹਣੀ ਹੈ ਕਿ ਸਰਕਾਰ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ। ਉਹਨਾਂ ਦੇ ਘਰੇ ਮੁੰਡਾ ਕਿਉਂ ਜੰਮ ਪਿਆ, ਸਰਕਾਰ ਉਹਨਾਂ ਤੋਂ ਕਾਗਜ਼ ਮੰਗ ਰਹੀ ਹੈ। ਪਤਾ ਤੁਹਾਨੂੰ ਇਸ ਗੱਲ ਦਾ ਕਿ ਨਹੀਂ? ਉਹਨਾਂ ਦੇ ਮੁੰਡਾ ਹੋਣ ਤੇ ਸਰਕਾਰ ਉਹਨਾਂ ਤੋਂ ਕਾਗਜ਼ ਮੰਗ ਰਹੀ ਹੈ। ਕਿਸੇ ਆਮ ਆਦਮੀ ਪਾਰਟੀ ਵਾਲੇ ਨੇ ਉਹਨਾਂ ਨੂੰ ਵਧਾਈ ਨਹੀਂ ਦਿੱਤੀ ਤੁਹਾਡੇ ਮੁੰਡਾ ਜੰਮ ਪਿਆ, ਨਾ ਮੁੱਖ ਮੰਤਰੀ ਸਾਹਿਬ ਨੇ, ਨਾ ਕਿਸੇ ਹੋਰ ਨੇ। ਜਿਹੜੇ ਕਹਿੰਦੇ ਆ ਨਾ ਸੱਤਰ ਸਾਲਾਂ 'ਚ ਕੁਝ ਕੀਤਾ ਨਹੀਂ, ਇਹ ਸੱਤਰ ਸਾਲਾਂ 'ਚ ਬਿਨਾਂ ਸਰਕਾਰ ਦੇ ਕੀਤੇ ਇੰਨਾ ਕੁਝ ਨਹੀਂ ਆਇਆ। ਇਹ ਸਾਡੇ ਸਾਰਿਆਂ ਦੀ ਮਿਹਨਤ ਸਦਕਾ, ਸਰਕਾਰ ਦੇ ਸਾਥ ਸਦਕਾ ਆਪਾਂ ਇੱਥੋਂ ਤਾਈਂ ਪਹੁੰਚੇ ਆਂ। ਇਹ ਜਦੋਂ ਦੀ ਭਾਜਪਾ ਸਰਕਾਰ ਆਈ ਹੈ ਸੈਂਟਰ 'ਚ, ਭਾਈ ਇੱਕ ਇੱਕ ਕਰਕੇ ਚੀਜ਼ਾਂ ਵੇਚਣ ਤੇ ਲੱਗੀ ਵੀ ਹੈ। ਜਿਹੜੀ ਭਾਜਪਾ ਸਰਕਾਰ ਹੈ ਭਾਈ, ਉਹਦੀ ਸਾਡੀ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਹੈ। ਇਹ ਮੋਰਚੇ ਬਾਹਲਾ ਲੰਬਾ ਚਿਰ ਆਪਣੇ ਤੋਂ ਲਾਏ ਨਹੀਂ ਜਾਣੇ। ਸਭ ਤੋਂ ਵਧੀਆ ਗੱਲ ਇਹ ਹੈ ਕਿ ਸਰਕਾਰ ਬਦਲਦੀ ਹੈ। ਕਿਸਾਨਾਂ ਦੇ ਨਾਲ ਤਸ਼ੱਦਦ ਹੋ ਰਿਹਾ ਹੈ, ਹਰਿਆਣਾ ਪੁਲਿਸ ਕਦੀ ਧੱਕਾ ਕਰਦੀ ਹੈ, ਕਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ। ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਪੰਜਾਬ ਇੱਕ ਖੇਤੀ ਸੂਬਾ ਹੈ ਤੇ ਜਿੰਨਾ ਕਾਰੋਬਾਰ ਪੰਜਾਬ ਦਾ, ਭਾਵੇਂ ਕੋਈ ਕਾਮੇ ਹੈ, ਭਾਵੇਂ ਕੋਈ ਆੜ੍ਹਤਾਂ ਵਾਲੇ ਹੈ, ਭਾਵੇਂ ਕੋਈ ਫੈਕਟਰੀਆਂ ਵਾਲੇ ਹੈ, ਭਾਵੇਂ ਸਬਜ਼ੀ ਵਾਲੇ ਹੈ, ਪੰਜਾਬ ਦਾ ਜਿੰਨਾ ਵੀ ਕਿੱਤਾ ਹੈ ਉਹ ਸਾਰੇ ਦਾ ਸਾਰਾ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਤੇ ਪੰਜਾਬ ਤਾਂ ਬਚਦਾ ਹੈ ਜੇ ਇਹ ਕਾਲੇ ਕਾਨੂੰਨ ਰੱਦ ਹੁੰਦੇ ਹੈ, ਜੇ ਕਿਸਾਨੀ ਬਚਦੀ ਹੈ। ਤਾਂ ਮੇਰੀ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਇਹਨਾਂ ਕਾਨੂੰਨਾਂ ਦੇ ਖਿਲਾਫ ਆਪਾਂ ਸਾਰਿਆਂ ਨੇ ਰਲ ਕੇ ਇਹਨਾਂ ਚੋਣਾਂ ਦੇ ਵਿੱਚ ਇੱਕ ਇੱਕ ਵੋਟ ਕਾਂਗਰਸ ਦੇ ਹੱਕ ਦੇ ਵਿੱਚ ਪਵਾ ਕੇ ਭਾਜਪਾ ਨੂੰ ਜਵਾਬ ਦੇਣਾ ਹੈ। ਪਿਛਲੀਆਂ ਤਿੰਨ ਵਾਰੀਆਂ ਤੋਂ ਆਪਾਂ ਸਾਰਿਆਂ ਨੇ ਅਕਾਲੀ ਭਾਜਪਾ ਦੀ ਉਮੀਦਵਾਰ ਬੀਬੀ ਬਾਦਲ ਨੂੰ ਵੋਟਾਂ ਪਾ ਕੇ ਜਿਤਾਉਂਦੇ ਰਹੇ ਹਾਂ। ਤੇ ਜਿਹੜੇ ਇਹ ਕਾਨੂੰਨ ਬਣੇ ਹੈ ਭਾਈ, ਇਹਨਾਂ ਕਾਨੂੰਨਾਂ ਨੂੰ ਇਹਨਾਂ ਕਾਨੂੰਨਾਂ ਤੇ ਸਾਈਨ ਬੀਬੀ ਬਾਦਲ ਨੇ ਕੀਤੇ ਸੀ ਤਾਂ ਇਹ ਆਰਡੀਨੈਂਸ ਪਾਸ ਹੋਇਆ ਸੀ। ਜੇ ਬੀਬੀ ਬਾਦਲ ਆਰਡੀਨੈਂਸ ਤੇ ਸਾਈਨ ਨਾ ਕਰਦੀ ਤੇ ਇਹਨੇ ਪਾਸ ਨਹੀਂ ਸੀ ਹੋਣਾ। ਅੱਜ ਬੀਬੀ ਬਾਦਲ ਵੀ ਤੁਹਾਡੇ ਕੋਲ ਭਾਈ ਵੋਟਾਂ ਲੈਣ ਆਉਣਗੇ, ਜਿਨ੍ਹਾਂ ਨੇ ਇਹਨਾਂ ਕਾਲੇ ਕਾਨੂੰਨਾਂ ਤੇ ਸਾਈਨ ਕੀਤਾ, ਤੁਹਾਡੇ ਕੋਲ ਉਹ ਵੀ ਵੋਟਾਂ ਲੈਣ ਆਉਣਗੇ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਅੱਜ ਸਮਾਂ ਉਹਨਾਂ ਤੋਂ ਜਵਾਬ ਮੰਗਣ ਦਾ। ਦੋ ਚੀਜ਼ਾਂ ਤੇ ਬਾਦਲ ਪਰਿਵਾਰ ਹਮੇਸ਼ਾ ਵੋਟਾਂ ਮੰਗਦਾ ਰਿਹਾ ਹੈ, ਇੱਕ ਪੰਥ ਦੇ ਨਾਮ ਤੇ, ਤੇ ਇੱਕ ਹਮੇਸ਼ਾ ਉਹ ਇਹ ਕਹਿੰਦੇ ਰਹੇ ਕਿ ਅਸੀਂ ਕਿਸਾਨੀ ਦੇ ਸਭ ਤੋਂ ਵੱਡੇ ਰਖਵਾਲੇ ਹਾਂ। ਤੇ ਜਦੋਂ ਬਾਦਲਾਂ ਦਾ ਰਾਜ ਸੀ ਸਾਡੇ ਸੂਬੇ ਦੇ ਅੰਦਰ, ਮੁੱਖ ਮੰਤਰੀ ਸਨ ਪ੍ਰਕਾਸ਼ ਸਿੰਘ ਬਾਦਲ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਜਦ ਮੁੱਖ ਮੰਤਰੀ ਰਹੇ, ਤਾਂ ਜੋ ਸਾਡੇ ਗੁਰੂ ਸਾਹਿਬਾਨ ਨਾਲ ਹੋਇਆ, ਜੋ ਬੇਅਦਬੀਆਂ ਹੋਈਆਂ ਉਹਨਾਂ ਦੇ ਰਾਜ ਵੇਲੇ, ਉਹ ਭੁੱਲਣ ਲਾਇਕ ਗੱਲ ਨਹੀਂ ਗੀ ਭਾਈ। ਉਹਨੂੰ ਯਾਦ ਰੱਖਿਆ ਜੇ ਆਉਣ ਵਾਲੀਆਂ ਚੋਣਾਂ ਦੇ ਵਿੱਚ। ਇਹਨਾਂ ਤੇ, ਇਸ ਪਰਿਵਾਰ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬ ਨਾਲ ਬੇਅਦਬੀ ਕਰਾਉਣ ਵਾਲਾ ਵੀ ਇਹ ਪਰਿਵਾਰ ਹੈ ਤੇ ਕਾਲੇ ਕਾਨੂੰਨ ਲੈ ਕੇ ਆਉਣ ਵਾਲਾ ਵੀ ਇਹ ਪਰਿਵਾਰ ਹੈ। ਪੰਜਾਬ ਦੇ ਬਹੁਤ ਵੱਡੇ ਦੁਸ਼ਮਣ ਹੈ ਇਹ ਲੋਕ, ਇਹਨਾਂ ਨੂੰ ਇੱਥੋਂ ਕੱਢਣ ਦੀ ਲੋੜ ਹੈ। ਤੇ ਜਦੋਂ ਤੱਕ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਤੁਸੀਂ ਆਪੋ ਆਪਣੇ ਤੌਰ ਤੇ ਇਸ ਚੋਣ ਪ੍ਰਚਾਰ ਦਾ ਹਿੱਸਾ ਨਹੀਂ ਬਣਦੇ, ਇਹ ਚੋਣ ਜਿੱਤੀ ਨਹੀਂ ਜਾਣੀ। ਪਰ ਜੇ ਇੱਕ ਇੱਕ ਜੀ ਇਸ ਚੋਣ ਨੂੰ ਆਪਦੀ ਚੋਣ ਸਮਝ ਕੇ ਲੜੇ ਤੇ ਪੰਜ ਪੰਜ ਜੀਆਂ ਦੀਆਂ ਵੋਟੀਆਂ ਵੋਟਾਂ ਨਾਲ ਰਲ ਕੇ ਆਪਦੇ ਆਧਾਰ ਤੇ ਪਵਾਵੇ, ਤੇ ਕੋਈ ਔਖਾ ਕੰਮ ਨਹੀਂਗਾ। ਇਹ ਚੋਣ ਤੁਸੀਂ ਪੰਜਾਬ ਦੇ ਹਿੱਤ ਵਾਸਤੇ, ਆਪਦੇ ਬੱਚਿਆਂ ਦੇ ਹਿੱਤ ਵਾਸਤੇ, ਜਿਹੜੀ ਜਿਹੜੀ ਜ਼ਮੀਨ ਜਾਇਦਾਦ ਸਾਨੂੰ ਸਾਡੇ ਪੁਰਖ ਦੇ ਗਏ ਔਰ ਜਿਹਦੇ ਸਿਰ ਤੇ ਅਸੀਂ ਅੱਜ ਜਿਉਂਦੇ ਬੈਠੇ ਆਂ, ਉਹ ਜੇ ਆਪਾਂ ਚਾਹੁੰਦੇ ਆ ਕਿ ਸਾਡੇ ਬੱਚਿਆਂ ਤਾਈਂ ਠੀਕ ਠਾਕ ਪਹੁੰਚ ਜੇ, ਤਾਂ ਇਹਨਾਂ ਕਾਨੂੰਨਾਂ ਦੀ ਖਿਲਾਫਤ ਕਰਨੀ ਪੈਣੀ ਹੈ, ਇਸ ਸਰਕਾਰ ਨੂੰ ਢਾਉਣਾ ਪੈਣਾ ਹੈ। ਸਹਿਮਤ ਹੋ ਇਸ ਗੱਲ ਨਾਲ ਕਿ ਨਹੀਂ ਸਹਿਮਤ, ਮੈਨੂੰ ਇਹ ਦੱਸੋ ਪਹਿਲਾਂ ਤਾਂ।
ਇਹ ਨਾ ਹੋਵੇ ਕਿ ਇੱਥੇ ਬੀਬਾ ਬਾਦਲ ਵੋਟ ਮੰਗਣ ਆ ਜਾਏ ਤੇ ਤੁਸੀਂ ਕਹੋ ਕਿ ਕੋਈ ਨਹੀਂ, ਇਸ ਵਾਰੀ ਫੇਰ ਸਹੀ, ਕੋਈ ਨਹੀਂ, ਇਸ ਵਾਰੀ ਵੀ ਇਹਨੂੰ ਵਿਚਾਰੀ।
ਆ ਗਈ ਮੁੜ ਬੀਬੀ।
ਮੈਂ
ਇਹ ਨਾ ਲਾਂਭਾ ਵੀ ਦੇ ਕੇ ਗਿਆ ਵੀ ਮੈਨੂੰ ਵੜਨ ਨਹੀਂ ਦਿੱਤਾ।
ਇਸ ਵਾਰੀ ਇਸ ਵਾਰੀ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਛੱਡਣ ਆਈ ਹਾਂ ਭਾਈ, ਤੁਹਾਡੇ ਸਿਰ ਤੇ ਜ਼ਿੰਮੇਵਾਰੀ ਦੇਣ ਆਈ ਹਾਂ ਕਿ ਤੁਹਾਡੀ ਜ਼ਿੰਮੇਵਾਰੀ ਹੈ, ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੋਇਆ ਉਹ ਹਰੇਕ ਤਾਈਂ ਪਹੁੰਚ ਨਹੀਂ ਸਕੂਗਾ, ਹਰੇਕ ਘਰ ਤੱਕ ਉਹ ਪ੍ਰਚਾਰ ਕਰਨ ਜਾ ਨਹੀਂ ਸਕੂਗਾ। ਕੋਈ ਚਾਰ ਮੀਟਿੰਗਾਂ, ਪੰਜ ਮੀਟਿੰਗਾਂ ਲੈ ਲੂਗਾ, because ਪੌਣੇ ਛੇ ਸੌ ਪਿੰਡ ਹੈ, ਇੰਨੇ ਸ਼ਹਿਰ ਹੈ, ਹਰੇਕ ਥਾਂ ਪਹੁੰਚ ਨਹੀਂ ਕੀਤੀ ਜਾਣੀ ਕੈਂਡੀਡੇਟ ਤੋਂ। ਪਰ ਤੁਸੀਂ ਤਾਂ ਪਹੁੰਚ ਸਕਦੇ ਹੋ। ਰੋਜ਼ ਕੋਈ ਦਸ ਬੰਦਿਆਂ ਨੂੰ ਮਿਲਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਮੱਥਾ ਟੇਕਦੇ ਹੋ, ਕੋਈ ਹੱਟੀ ਤੇ ਚੀਜ਼ ਖਰੀਦਣ ਜਾਂਦੇ ਹੋ, ਕੁਛ ਤਾਂ ਕਰਦੇ ਹੋ, ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਹੋ, ਲੈਣ ਜਾਂਦੇ ਹੋ। ਮੇਰੀ ਬੇਨਤੀ ਹੈ, ਉਸ ਸਮੇਂ ਦੇ ਵਿੱਚ ਜਿੱਥੇ ਤੁਸੀਂ ਆਪਦੀ ਗੱਲਬਾਤ ਕਰਦੇ ਹੋ, ਉੱਥੇ ਚੋਣ ਪ੍ਰਚਾਰ ਵੀ ਕਰਨਾ ਹੈ ਆਪੋ ਆਪਣੇ ਆਧਾਰ ਤੇ। ਆਪਾਂ ਨੂੰ ਪਤਾ ਹੁੰਦਾ ਹੈ ਕਿ ਪਿਛਲੀ ਵਾਰੀ ਇਹਨਾਂ ਨੇ ਵੋਟ ਅਕਾਲੀ ਦਲ ਨੂੰ ਪਾਈ ਸੀ ਜਾਂ ਇਹਨਾਂ ਚੋਣਾਂ ਵੇਲੇ ਝਾੜੂ ਵਾਲਿਆਂ ਨੂੰ ਪਾਈ ਸੀ। ਉਹ ਜਿਹੜੇ ਪਰਿਵਾਰ ਦੂਸਰੀਆਂ ਪਾਰਟੀਆਂ ਵੱਲ ਭੁਗਤੇ ਸੀ, ਇਸ ਵਾਰੀ ਉਹਨਾਂ ਪਰਿਵਾਰਾਂ ਨੂੰ ਮੋੜ ਕੇ ਪੰਜੇ ਤੇ ਵੋਟ ਭੁਗਤਾਉਣਾ ਤੁਹਾਡਾ ਕੰਮ ਹੈ। ਕਿੰਨਿਆਂ ਨੇ ਝਾੜੂ ਵਾਲਿਆਂ ਦੇ ਮਗਰ ਲੱਗ ਕੇ ਹਜ਼ਾਰ ਰੁਪਏ ਦਾ ਜਿਨ੍ਹਾਂ ਨੇ ਝਾਂਸਾ ਦਿੱਤਾ ਸੀ ਭਾਈ, ਕਿੰਨਿਆਂ ਨੇ ਵੋਟ ਭੁਗਤਾਈ ਸੀ ਉਧਰ, ਜਿਨ੍ਹਾਂ ਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਦਾ ਝਾਂਸਾ?
ਨਾ ਅੱਜ ਤੱਕ ਵੋਟ ਵੇਚੀ ਆ ਪਿਓ ਦਾਦੇ ਨੇ, ਨਾ ਵੇਚੀ।
ਇੰਨੀ ਵੋਟ ਆਪ ਨੂੰ ਪੈ ਕਿਵੇਂ ਗਈ ਫਿਰ?
ਉਹਨਾਂ ਨੇ ਪੈਸੇ ਲਏ ਹੋਣਗੇ, ਉਹਨਾਂ ਨੂੰ ਪਾਤੀਆਂ ਹੋਣਗੀਆਂ।
ਹਾਂ ਹਾਂਜੀ, ਹਜ਼ਾਰ ਰੁਪਏ ਨੂੰ ਪੈ ਗਈ।
ਪੈਸੇ ਲਏ ਉਹਨਾਂ ਨੇ ਪਾਤੀਆਂ ਹੋਣਗੀਆਂ। ਜਦੋਂ ਪਿਓ ਦਾਦੇ ਨੇ ਵੋਟ ਨਹੀਂ ਵੇਚੀ, ਅਸੀਂ ਵੀ ਕਿਉਂ ਵੇਚਾਂਗੇ?
ਨਹੀਂ ਨਹੀਂ ਬੇਬੇ, ਵੇਚੀ ਨਹੀਂ ਬੇਬੇ, ਵੇਚਣੀ ਨਹੀਂ। ਜਿਹੜਾ ਉਹਨਾਂ ਨੇ ਆਖਿਆ ਸੀ ਨਾ, ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਮਹੀਨੇ ਦਾ ਦਿਆਂਗੇ,
ਉਹ ਤਾਂ ਅਸੀਂ ਜਮਾ ਕਰਾਈ ਜਾਂਦੇ ਆ ਜੀ ਉਹ ਤਾਂ ਉਹ ਤੇ ਕਢਾਵਾਂਗੇ।
ਜਦੋਂ ਜਦੋਂ ਵੋਟਾਂ ਆ ਗਈਆਂ ਹੁਣ ਹੁਣ ਉਹ ਝਾੜੂ ਵਾਲੇ ਵੀ ਆਉਣਗੇ,
ਸਾਰੇ ਆਉਣਗੇ ਹੁਣ ਤਾਂ ਮੌਕੇ ਤੇ।
ਹੁਣ ਝਾੜੂ ਵਾਲੇ ਵੀ ਆਉਣਗੇ। ਭਾਈ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਅੱਜ ਸਾਡੀ ਅੱਜ ਤਾਈਂ ਕੰਮ ਕੀਤਾ ਗਿੱਦੜਬਾਹੇ 'ਚ। ਭਾਈ ਗੱਲ ਇਹ ਹੈ, ਅੱਜ ਤਾਈਂ ਗਿੱਦੜਬਾਹਾ ਹਲਕਾ ਸਾਂਭਿਆ ਤੇ ਸੱਚੇ ਪਾਤਸ਼ਾਹ ਨੇ, ਹਾਂਜੀ, ਜਿੰਨੇ ਜੋਗੇ ਸੀ ਹਮੇਸ਼ਾ ਕੰਮ ਵੀ ਕੀਤੇ ਹੈ, ਤੁਹਾਡੇ ਨਾਲ ਨਿਭੇ ਵੀ ਹੈ। ਪਰ ਅੱਜ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਪਰ ਅੱਜ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਭਾਈ ਬੜੇ ਨਵੇਂ ਪਰਖ ਕੇ ਵੇਖ ਲਏ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਵੇਖ ਲਈ, ਔਰ ਜੋ ਕਤਲੇਆਮ ਅਸੀਂ ਦਿਨ ਦਿਹਾੜੇ ਪੰਜਾਬ ਦੇ ਵਿੱਚ ਹੁੰਦਾ ਵੇਖ ਰਹੇ ਹਾਂ, ਜੋ ਸਿੱਧੂ ਮੂਸੇਵਾਲੇ ਦਾ ਆਪਾਂ ਕਤਲ ਵੇਖਿਆ, ਸਾਰੇ ਹੀ ਜਾਣਦੇ ਆਪਾਂ, ਕੋਈ ਲੁਕੀ ਨਹੀਂ ਆਪਣੇ ਤੋਂ ਗੱਲ। ਕਤਲ ਹੋ ਜਾਂਦਾ ਹੈ ਤੇ ਅੱਜ ਤਾਈਂ ਮੂਸੇਵਾਲਾ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਲਟਾ ਇਨਸਾਫ ਤਾਂ ਇਹਨਾਂ ਨੇ ਕੀ ਦੇਣਾ ਸੀ ਕਿ ਜੇ ਜੇ ਅੱਜ ਉਹਨਾਂ ਦੇ ਜੇ ਅੱਜ ਉਹਨਾਂ ਦੇ ਘਰੇ ਮੁੰਡੇ ਨੇ ਜਨਮ ਲਿਆ ਹੈ, ਤਾਂ ਭਾਈ ਮੈਂ ਤੁਹਾਨੂੰ ਇਹ ਕਹਿਣਾ ਚਾਹਣੀ ਹੈ ਕਿ ਸਰਕਾਰ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ। ਉਹਨਾਂ ਦੇ ਘਰੇ ਮੁੰਡਾ ਕਿਉਂ ਜੰਮ ਪਿਆ, ਸਰਕਾਰ ਉਹਨਾਂ ਤੋਂ ਕਾਗਜ਼ ਮੰਗ ਰਹੀ ਹੈ। ਪਤਾ ਤੁਹਾਨੂੰ ਇਸ ਗੱਲ ਦਾ ਕਿ ਨਹੀਂ? ਉਹਨਾਂ ਦੇ ਮੁੰਡਾ ਹੋਣ ਤੇ ਸਰਕਾਰ ਉਹਨਾਂ ਤੋਂ ਕਾਗਜ਼ ਮੰਗ ਰਹੀ ਹੈ। ਕਿਸੇ ਆਮ ਆਦਮੀ ਪਾਰਟੀ ਵਾਲੇ ਨੇ ਉਹਨਾਂ ਨੂੰ ਵਧਾਈ ਨਹੀਂ ਦਿੱਤੀ ਤੁਹਾਡੇ ਮੁੰਡਾ ਜੰਮ ਪਿਆ, ਨਾ ਮੁੱਖ ਮੰਤਰੀ ਸਾਹਿਬ ਨੇ, ਨਾ ਕਿਸੇ ਹੋਰ ਨੇ। ਤਾਂ ਮੇਰੀ ਤੁਹਾਡੇ ਅੱਗੇ ਬੇਨਤੀ ਇਹ ਹੈ ਕਿ ਪੰਜਾਬ ਦਾ ਇੱਕੋ ਬਹੁਤ ਹੋਣਹਾਰ ਬੱਚਾ ਸੀ ਤੇ ਜਿਹਨੇ ਪੰਜਾਬ ਦਾ ਨਾਂ ਨਵੀਆਂ ਸਿਖਰਾਂ ਤੇ ਪਹੁੰਚਾਇਆ ਸੀ ਦੁਨੀਆ ਭਰ ਦੇ ਵਿੱਚ। ਤੇ ਅੱਜ ਜਦੋਂ ਉਹਨਾਂ ਦੇ ਘਰੇ ਐਡੀ ਵੱਡੀ ਜਦੋਂ ਘਟਨਾ ਵਾਪਰੀ, ਬੱਚਾ ਚਲਾ ਗਿਆ, ਇੰਨਾ ਬੇਦਰਦੀ ਦੇ ਨਾਲ ਉਹਦਾ ਕਤਲ ਕੀਤਾ ਗਿਆ, ਸਰਕਾਰ ਨੇ ਉਹਦਾ ਅਫਸੋਸ ਪ੍ਰਗਟ ਕਰਨ ਦੀ ਥਾਂ ਤੇ ਉਹਨਾਂ ਦਾ ਸਾਥ ਨਹੀਂ ਦਿੱਤਾ, ਕੋਈ ਇਨਸਾਫ ਨਹੀਂ ਦਿਵਾਇਆ। ਅੱਜ ਬੱਚਾ ਪੈਦਾ ਹੋਣ ਤੇ ਉਹਨਾਂ ਦੇ ਨਾਲ ਸਰਕਾਰ ਦਾ ਰਵੱਈਆ ਬਹੁਤ ਗਲਤ ਹੈ। ਮੈਂ ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਣੀ ਹੈ, ਸਾਡਾ ਕਾਨੂੰਨ ਇਹ ਕਹਿੰਦਾ ਹੈ ਜਦੋਂ ਕਿਸੇ ਦੇ ਇਸ ਤਰ੍ਹਾਂ ਬੱਚਾ ਪੈਦਾ ਹੁੰਦਾ ਹੈ ਤਾਂ ਸਰਕਾਰ ਉਸ ਜੋੜੇ ਨੂੰ ਜਾਂ ਬੱਚੇ ਦੇ ਮਾਪੇ ਨੂੰ ਕੋਈ ਸਵਾਲ ਨਹੀਂ ਪੁੱਛ ਸਕਦੀ। ਸਾਡਾ ਕਾਨੂੰਨ ਇਹ ਕਹਿੰਦਾ ਹੈ ਜੇ ਕੋਈ ਸਵਾਲ ਪੁੱਛਣਾ ਤਾਂ ਹਸਪਤਾਲ ਨੂੰ ਪੁੱਛੋ, ਡਾਕਟਰ ਨੂੰ ਪੁੱਛੋ। ਇਹ ਸੌ ਪਰਸੈਂਟ ਗੈਰ ਕਾਨੂੰਨੀ ਹੈ ਜੇ ਸਰਕਾਰ ਉਹਨਾਂ ਨੂੰ ਸਵਾਲ ਪੁੱਛ ਰਹੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣੀ ਹੈ ਕਿ ਜੋ ਭਾਜਪਾ ਸਰਕਾਰ ਕਰ ਰਹੀ ਹੈ ਜਾਂ ਝਾੜੂ ਵਾਲੇ ਕਰ ਰਹੇ, ਗਲਤ ਕਰ ਰਹੇ ਹੈ, ਇਹ ਗੈਰ ਕਾਨੂੰਨੀ ਹੈ। ਤੁਸੀਂ ਕਿਸੇ ਵਕੀਲ ਨੂੰ ਪੁੱਛ ਸਕਦੇ ਹੋ ਇਹ ਗੱਲ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ। ਜਿਹੜੇ ਕਹਿੰਦੇ ਆ ਨਾ ਸੱਤਰ ਸਾਲਾਂ 'ਚ ਕੁਝ ਕੀਤਾ ਨਹੀਂ, ਇਹ ਸੱਤਰ ਸਾਲਾਂ 'ਚ ਬਿਨਾਂ ਸਰਕਾਰ ਦੇ ਕੀਤੇ ਇੰਨਾ ਕੁਝ ਨਹੀਂ ਆਇਆ। ਇਹ ਸਾਡੇ ਸਾਰਿਆਂ ਦੀ ਮਿਹਨਤ ਸਦਕਾ, ਸਰਕਾਰ ਦੇ ਸਾਥ ਸਦਕਾ ਆਪਾਂ ਇੱਥੋਂ ਤਾਈਂ ਪਹੁੰਚੇ ਆਂ। ਜਿਹੜੇ ਕਹਿੰਦੇ ਆ ਸੱਤਰ ਸਾਲਾਂ 'ਚ ਕੀਤਾ ਕੁਝ ਨਹੀਂ ਹੈ, ਉਹਨਾਂ ਵਾਸਤੇ ਇਹ ਛੋਟੀ ਜੀ ਗੱਲ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ, ਤੁਹਾਡੇ ਸਮਿਆਂ ਦੀ ਗੱਲ ਹੈ, ਜੇ ਝੂਠ ਹੋਵੇ ਤਾਂ ਦੱਸੋ।
ਭਾਈ ਇਹ ਤੁਸੀਂ ਲੋਕਾਂ ਨੇ ਮਿਹਨਤ ਕੀਤੀ, ਬਹੁਤ ਤਰੱਕੀ ਕੀਤੀ, ਕਾਂਗਰਸ ਪਾਰਟੀ ਦੀ ਦੇਣ ਹੈ ਜਿਹਨੇ ਸੱਤਰ ਸਾਲ ਰਾਜ ਕੀਤਾ ਹੈ। ਇਹ ਜਦੋਂ ਦੀ ਭਾਜਪਾ ਸਰਕਾਰ ਆਈ ਹੈ ਸੈਂਟਰ 'ਚ, ਭਾਈ ਇੱਕ ਇੱਕ ਕਰਕੇ ਚੀਜ਼ਾਂ ਵੇਚਣ ਤੇ ਲੱਗੀ ਵੀ ਹੈ। ਇੱਕ ਇੱਕ ਕਰਕੇ ਜਿਹੜੀਆਂ ਕਾਂਗਰਸ ਪਾਰਟੀ ਨੇ ਚੀਜ਼ਾਂ ਬਣਾਈਆਂ ਹੈ, ਉਹਨਾਂ ਨੂੰ ਇੱਕ ਇੱਕ ਕਰਕੇ ਵੇਚਣ ਤੇ ਲੱਗੀ ਵੀ ਹੈ। ਸਾਨੂੰ ਸੰਭਲਣ ਦੀ ਲੋੜ ਹੈ। ਜੇ ਅੱਜ ਨਹੀਂ ਸੰਭਲਦੇ ਫਿਰ ਸੰਭਲਿਆ ਨਹੀਂ ਜਾਣਾ। ਜਿਹੜੀ ਭਾਜਪਾ ਸਰਕਾਰ ਹੈ ਭਾਈ, ਉਹਦੀ ਸਾਡੀ ਪੰਜਾਬ ਦੀਆਂ ਜ਼ਮੀਨਾਂ ਤੇ ਅੱਖ ਹੈ। ਇਹ ਮੋਰਚੇ ਬਾਹਲਾ ਲੰਬਾ ਚਿਰ ਆਪਣੇ ਤੋਂ ਲਾਏ ਨਹੀਂ ਜਾਣੇ। ਸਭ ਤੋਂ ਵਧੀਆ ਗੱਲ ਇਹ ਹੈ ਕਿ ਸਰਕਾਰ ਬਦਲਦੀ ਏ ਤੇ ਚੰਗਾ ਮੌਕਾ ਹੈ ਵੋਟਾਂ ਦਾ। ਇੱਕ ਇੱਕ ਜੀ ਕੋਈ ਪੰਜ ਪੰਜ ਕੋਲੇ ਪ੍ਰਚਾਰ ਕਰੇ ਤਾਂ ਜੋ ਇਸ ਚੋਣ ਨੂੰ ਸੌਖਾ ਜਿੱਤ ਸਕੀਏ। ਤੇ ਮੈਂ ਉਮੀਦ ਕਰਦੀ ਹਾਂ ਤੁਹਾਡੇ ਸਾਰਿਆਂ ਦਾ ਇਹਨਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਥ ਰਹੂਗਾ ਤੇ ਇੱਕ ਇੱਕ ਜੀ ਇਸ ਚੋਣ ਨੂੰ ਆਪਦੀ ਚੋਣ ਸਮਝ ਕੇ ਲੜੂਗਾ। ਇੱਕ ਅਖੀਰਲੀ ਗੱਲ ਕਰਨ ਜਾ ਰਹੀ ਹਾਂ। ਬੜੀ ਵਾਰੀ ਇਹ ਹੁੰਦਾ ਹੈ ਕਿ ਕਦੀ ਕਿਸੇ ਲੀਡਰ ਕੋਲ ਕੰਮ ਕਰਾਉਣ ਜਾਂਦੇ ਆ ਤੇ ਕਦੀ ਉਹ ਲੀਡਰ ਵਿਚਾਰਾ ਬਿਜ਼ੀ ਹੁੰਦਾ, ਨਹੀਂ ਉਹਦੇ ਤੋਂ ਕੰਮ ਕੀਤਾ ਜਾਂਦਾ, ਜਾਂ ਫਿਰ ਉਹਦੇ ਆਪਦੇ ਘਰਾਂ ਦੇ ਰੁਝੇਵੇਂ ਹੁੰਦੇ ਆ, ਲੀਡਰ ਕੰਮ ਨਹੀਂ ਕਰਵਾ ਸਕਦਾ ਜਾਂ ਆਪਣੇ ਨਾਲ ਨਹੀਂ ਪੂਰਾ ਉਤਰ ਸਕਦਾ, ਤਾਂ ਉਦੋਂ ਨਾ ਆਪਣਾ ਆਪਦੇ ਦਿਲ 'ਚ ਗੰਢ ਬੰਨ੍ਹ ਲੈਂਦੇ ਆ ਕਿ ਅੱਜ ਇਹਨੇ ਮੇਰਾ ਕੰਮ ਨਹੀਂ ਕੀਤਾ, ਕੱਲ੍ਹ ਨੂੰ ਜਦੋਂ ਇਹ ਮੇਰੇ ਕੋਲੇ ਆਇਆ ਨਾ ਵੋਟਾਂ ਵੇਲੇ ਤੇ ਮੈਂ ਉਦੋਂ ਜਵਾਬ ਦੇਵਾਂਗਾ ਇਹਨੂੰ। ਤੇ ਜਦੋਂ ਵੋਟਾਂ ਵੇਲੇ ਜਵਾਬ ਦੇਣ ਲੱਗ ਜਾਂਦੇ ਆ, ਉਦੋਂ ਆਪਦੀ ਪਾਰਟੀ ਦੇ ਉਲਟ ਵੋਟ ਭੁਗਤਾਏ ਆਉਣੇ ਆ ਤੇ ਆਪਦਾ ਨੁਕਸਾਨ ਆਪ ਕਰ ਲੈਂਦੇ ਆ। ਜੇ ਇਸ ਵਾਰ ਕਿਸੇ ਦਾ ਵੀ ਆਪਦੀ ਪਾਰਟੀ ਦੇ ਲੀਡਰ ਨਾਲ ਗੁੱਸਾ ਹੈ ਤਾਂ ਭਾਈ ਉਹ ਵੋਟਾਂ ਵਾਲੇ ਡੱਬੇ ਤੱਕ ਨਾ ਬਚਾਇਆ ਜੇ, ਇੱਥੇ ਹੀ ਕੱਢ ਕੇ ਜਾਇਆ ਜੇ। ਆਪਦੇ ਲੀਡਰ ਨਾਲ ਇੱਥੇ ਹੀ ਸਹਿਮਤੀ ਕਰਕੇ ਗੁੱਸਾ ਗਿਲਾ ਖਤਮ ਕਰਕੇ ਜਾਇਆ ਜੇ, ਕਿਉਂਕਿ ਜਿਹੜੇ ਤੁਹਾਡੇ ਇੱਥੋਂ ਦੇ ਲੀਡਰ ਹੈ ਉਹਨਾਂ ਨੇ ਪਾਰਲੀਮੈਂਟ ਜਾ ਕੇ ਤੁਹਾਡੀ ਲੜਾਈ ਨਹੀਂ ਲੜਨੀ। ਜਿਹੜੀ ਵੋਟ ਤੁਸੀਂ ਉਸ ਲੀਡਰ ਦੇ ਉਲਟ ਪਾ ਦਿਓਗੇ, ਉਹ ਤੁਸੀਂ ਪੰਜਾਬ ਦੇ ਹੱਕਾਂ ਦੇ ਉਲਟ ਪਾਤੀ, ਆਪਦੇ ਬੱਚਿਆਂ ਦੇ ਉਲਟ ਪਾਤੀ, ਇੱਕੋ ਹੀ ਗੱਲ ਹੈ। ਕਾਂਗਰਸ ਪਾਰਟੀ ਦੇ ਉਲਟ ਇੱਕ ਵੀ ਵੋਟ ਜਿਹੜੀ ਜਾਊਗੀ ਉਹ ਸਾਡੇ ਹੱਕਾਂ ਦੇ ਉਲਟ ਜਾਊਗੀ। ਜਿੰਨੀਆਂ ਮੇਰੀਆਂ ਇਹ ਭੈਣਾਂ ਮਗਰ ਬੈਠੀਆਂ, ਨਰੇਗਾ 'ਚ ਕੰਮ ਕੌਣ ਕਰਦਾ ਭੈਣੇ ਤੁਹਾਡੇ ਚੋਂ? ਸਾਰੇ ਕਰਦੇ ਹੋ। ਨਰੇਗਾ ਸਾਡੇ ਦੇਸ਼ 'ਚ ਭੈਣੇ ਕੌਣ ਲੈ ਕੇ ਆਇਆ ਸੀ? ਇਹ ਨਰੇਗਾ ਨਰੇਗਾ ਸਾਡੇ ਦੇਸ਼ ਦੇ ਵਿੱਚ ਕੌਣ, ਕਿਹਨੇ ਸਕੀਮ ਲਿਆਂਦੀ ਸੀ ਨਰੇਗਾ ਦੀ? ਮੈਂ ਪੁੱਛਣਾ ਚਾਹੁੰਦੀ ਜੇ ਕਿਸੇ ਨੂੰ ਪਤਾ ਹੋਵੇ। ਭਾਈ ਨਰੇਗਾ ਸਕੀਮ ਪੰਜਾ ਲੈ ਕੇ ਆਇਆ ਸੀ, ਕਾਂਗਰਸ ਪਾਰਟੀ ਲੈ ਕੇ ਆਈ ਸੀ।
ਸਾਨੂੰ ਤਾਂ ਇੰਨਾ ਨਹੀਂ ਪਤਾ ਜੇ ਕੰਮ ਚੱਲਿਆ ਤਾਂ ਇੱਕ ਸੌ ਦੋ ਤੇ ਦਿਹਾੜੀ ਜਾਂਦੇ
ਭਾਈ ਇੱਕ ਸੌ ਦੋ ਤੇ ਦਿਹਾੜੀ ਹੁੰਦੀ ਸੀ। ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਭੈਣੇ ਇੱਕ ਮਿੰਟ, ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਹੁੰਦੇ ਸੀ ਦੇਸ਼ ਦੇ, ਕਾਂਗਰਸ ਦੀ ਸਰਕਾਰ ਸੀ। ਸਾਰੇ ਲੋੜਵੰਦਾਂ ਨੂੰ ਰੋਜ਼ਗਾਰ ਦਿੱਤਾ ਜਾ ਸਕੇ, ਦੇਸ਼ ਭਰ ਦੇ ਵਿੱਚ ਨਰੇਗਾ ਦੀ ਸਕੀਮ ਪੰਜਾ ਲੈ ਕੇ ਆਇਆ ਸੀ। ਜਿਹੜੇ ਬੱਚੇ ਜਿਹੜੀ ਦਸਵੀਂ ਤੱਕ ਸਕੂਲਾਂ ਦੇ ਵਿੱਚ ਫ੍ਰੀ ਪੜ੍ਹਾਈ ਹੈ, ਇਹ ਕਿਹੜੀ ਸਰਕਾਰ ਲੈ ਕੇ ਆਈ ਸੀ? ਭਾਈ ਕਾਂਗਰਸ ਪਾਰਟੀ ਲੈ ਕੇ ਆਈ ਸੀ। ਬੜੇ ਇੱਥੇ ਆ ਕੇ ਝੂਠ ਬੋਲਦੇ ਆ, ਤਾਂ ਮੈਨੂੰ ਇਹ ਗੱਲ ਕਲੀਅਰ ਕਰਨੀ ਪੈ ਰਹੀ ਹੈ। ਪੂਰੇ ਦੇਸ਼ ਦੇ ਵਿੱਚ ਫ੍ਰੀ ਰਾਸ਼ਨ ਦੀ ਸਕੀਮ ਕਿਹਨੇ ਲਿਆਂਦੀ ਸੀ? ਭਾਈ ਕਾਂਗਰਸ ਲੈ ਕੇ ਆਈ ਸੀ। ਇਹ ਗੱਲਾਂ ਤੁਹਾਨੂੰ ਦੱਸਣ ਦੀ ਲੋੜ ਹੈ, ਕਿਉਂਕਿ ਬੜੇ ਲੋਕ ਆ ਕੇ ਤੁਹਾਡੇ ਕੋਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਣਗੇ, ਕਹਿੰਦੇ ਹੋਣਗੇ ਕੁਛ ਨਹੀਂ ਕੀਤਾ, ਅਸੀਂ ਕੀਤਾ। ਇਹ ਜਿੰਨੇ ਨਵੇਂ ਆਏ, ਇਹਨਾਂ ਤੋਂ ਤਾਂ ਨਰੇਗਾ ਚੱਲ ਹੀ ਨਹੀਂ ਰਹੀ, ਨਰੇਗਾ ਬੰਦ ਕਰਤੀ ਇਹਨਾਂ ਨੇ ਤਾਂ ਆ ਕੇ, ਦਿਹਾੜੀ ਤਾਂ ਵਧਾਉਣੀ ਕੀ ਸੀ ਇਹਨਾਂ ਨੇ। ਇਹ ਸਾਰੀਆਂ ਲੋੜਵੰਦ ਪਰਿਵਾਰਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ, ਲੋੜਵੰਦ ਪਰਿਵਾਰਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ, ਭਾਵੇਂ ਨਰੇਗਾ ਹੈ, ਭਾਵੇਂ ਫ੍ਰੀ ਦਾ ਰਾਸ਼ਨ ਹੈ, ਭਾਵੇਂ ਫ੍ਰੀ ਦੀ ਪੜ੍ਹਾਈ ਹੈ, ਇਹ ਸਾਰੇ ਦੀਆਂ ਸਾਰੀਆਂ ਸਕੀਮਾਂ ਕਾਂਗਰਸ ਪਾਰਟੀ ਦੀਆਂ ਲਿਆਂਦੀਆਂ ਵੀ ਹੈ। ਆ ਜਿੰਨੇ ਸਾਡੇ ਦੇਸ਼ ਦੇ ਅੰਦਰ ਇੰਸਟੀਚਿਊਟ ਬਣੇ ਹੋਏ ਆ, ਸਕੂਲ ਬਣੇ ਆ, ਕਾਲਜ ਬਣੇ ਆ, ਯੂਨੀਵਰਸਿਟੀਆਂ ਬਣੀਆਂ ਜਿੱਥੇ ਬੱਚੇ ਪੜ੍ਹਾਈ ਕਰਦੇ ਆ, ਇਹ ਸਾਰੀਆਂ ਕਾਂਗਰਸ ਪਾਰਟੀ ਦੀਆਂ ਲਿਆਂਦੀਆਂ ਵੀ ਹੈ। ਭਾਜਪਾ ਨੇ ਆ ਕੇ ਕੋਈ ਨਵਾਂ ਕਾਲਜ ਯੂਨੀਵਰਸਿਟੀ ਨਹੀਂ ਬਣਾਇਆ। ਇਹ ਤਾਂ ਜਿੰਨੇ ਲਿਆਂਦੇ ਕਾਂਗਰਸ ਨੇ ਬਣਾਏ, ਉਹਨਾਂ ਨੂੰ ਇੱਕ ਇੱਕ ਕਰਕੇ ਵੇਚਣ ਤੇ ਲੱਗੇ ਹੋਏ ਹੈ। ਜੇ ਅੱਜ ਵੀ ਆਪਾਂ ਨਹੀਂ ਉੱਠਦੇ ਤੇ ਨਹੀਂ ਜਾਗਦੇ, ਇਹ ਤਾਂ ਸਾਨੂੰ ਸਾਡੇ ਹੀ ਥਾਂ ਦੇ ਵਿੱਚ ਕਿਰਾਏਦਾਰ ਬਣਾ ਦੇਣਗੇ, ਸਾਡੀਆਂ ਜ਼ਮੀਨਾਂ 'ਚ ਹੀ ਸਾਨੂੰ ਕਾਮੇ ਲਾ ਦੇਣਗੇ। ਮੇਰੀ ਬੇਨਤੀ ਹੈ ਤੁਹਾਡੇ ਸਾਰਿਆਂ ਅੱਗੇ, ਇਕਜੁੱਟ ਹੋ ਕੇ ਸਾਰੇ ਆਪਾਂ ਇਕੱਠੇ ਹੋਈਏ ਤੇ ਇੱਕ ਇੱਕ ਵੋਟ ਨੂੰ ਕਾਂਗਰਸ ਪਾਰਟੀ ਨੂੰ ਭੁਗਤਾਈਏ, ਤਾਂ ਜੋ ਸਾਡੀਆਂ ਲੋੜਾਂ, ਬੇਸਿਕ ਜ਼ਰੂਰਤਾਂ ਪੂਰੀਆਂ ਹੋ ਸਕਣ ਤੇ ਸਾਡੇ ਬੱਚੇ ਬਾਹਰ ਜਾਣੋਂ ਰੁਕ ਸਕਣ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।